ਜੈਂਟਸ ਗਰੁੱਪ ਆਫ਼ ਰਾਜਪੁਰਾ ਵੱਲੋਂ ਸਾਲ ਦੋ ਹਜ਼ਾਰ ਚੌਵੀ ਪੱਚੀ ਦੇ ਨਵੇਂ ਬਣੇ ਪ੍ਰਧਾਨ ਗਗਨ ਖੁਰਾਨਾ ਉਰਫ ਸ਼ੰਟੀ ਦੇ ਵੱਲੋਂ ਆਪਣਾ ਅਹੁਦਾ ਸੰਭਾਲਿਆ ਗਿਆ। ਇਸ ਮੌਕੇ ਉਹਨਾਂ ਨੇ ਜਿੱਥੇ ਕੰਮਕਾਰ ਸ਼ੁਰੂ ਕੀਤੇ, ਉੱਥੇ ਹੀ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਸ਼੍ਰੀ ਕ੍ਰਿਸ਼ਨ ਗਊਸ਼ਾਲਾ ਦੇ ਵਿੱਚ ਜਾ ਕੇ ਸੇਵਾ ਕੀਤੀ ਗਈ। ਇਸ ਮੌਕੇ ਤੇ ਉਹਨਾਂ ਦੇ ਨਾਲ ਕਲੱਬ ਦੇ ਸੀਨੀਅਰ ਮੈਂਬਰ ਮੌਜੂਦ ਰਹੇ ਅਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਮੈਂ ਅੱਜ ਗਊਸ਼ਾਲਾ ਤੋਂ ਆਪਣੀ ਮਤਲਬ ਜਿਹੜੀ ਇਹ ਪਾਰੀ ਹੈ, ਉਹਦੀ ਸ਼ੁਰੂਆਤ ਕਰ ਰਿਹਾ ਵੀ ਚਲੋ ਗਊਸ਼ਾਲਾ 'ਚ ਆ ਕੇ ਸਾਨੂੰ ਇੱਕ ਨਾ ਇਹ ਮਹਿਸੂਸ ਹੁੰਦਾ ਵੀ ਇੱਥੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਔਰ ਸਾਰੀ ਟੀਮ ਮੇਰੇ ਨਾਲ ਹੈ। ਅਸੀਂ ਇਸ ਸਾਲ ਨੂੰ ਇਹਨਾਂ ਦੀ ਟੀਮ ਦੇ ਨਾਲ ਰਹਿ ਕੇ ਬਹੁਤ ਵਧੀਆ ਕਰਨ ਦੀ ਮਤਲਬ ਬਹੁਤ ਕੋਸ਼ਿਸ਼ ਕਰਾਂਗੇ।
ਠੀਕ ਹੈ ਜੀ। ਹੋਰ ਕੀ ਕੀ ਤੁਸੀਂ ਅ, ਨਵੇਂ ਪ੍ਰੋਜੈਕਟ ਸੋਚੇ ਹੋਏ ਜੋ ਪਿਛਲੀ ਵਾਰ ਨਹੀਂ ਹੋ ਸਕੇ, ਐਤਕੀ ਆਪਾਂ ਕਰਾਂਗੇ?
ਸਮਾਜ ਸੇਵਾ ਦੇ ਪ੍ਰੋਜੈਕਟ ਨੇ, ਬਲੱਡ ਕੈਂਪ ਵਗੈਰਾ ਸਾਰੇ ਲਾਵਾਂਗੇ, ਪਰ ਟੀਮ ਦੇ ਨਾਲ ਲੈ ਕੇ ਨਾ, ਜੋ ਜੋ ਟੀਮ ਐਡਵਾਈਸ ਕਰੇਗੀ, ਉਹਦੇ ਨਾਲ ਚੱਲ ਕੇ ਹੀ ਚੱਲਾਂਗੇ ਸਾਰੇ।
ਬਸ ਪਿਛਲੇ ਦਿਨਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਜੈਂਟਸ ਗਰੁੱਪ ਦੇ ਪ੍ਰਧਾਨ ਗਗਨ ਜੀ, ਜਿਹਨਾਂ ਨੂੰ ਪਿਆਰ ਨਾਲ ਆਪਾਂ ਸ਼ੰਟੀ ਜੀ ਕਹਿੰਦੇ ਹਾਂ, ਬਣੇ ਸੀਗੇ। ਅੱਜ ਉਹਨਾਂ ਨੇ ਆਪਣੀ ਟੀਮ ਦੇ ਨਾਲ, ਜੈਂਟਸ ਗਰੁੱਪ ਦੇ ਸਾਰੇ ਸੀਨੀਅਰ ਸਾਥੀਆਂ ਦੇ ਨਾਲ, ਸਾਡੇ ਪੁਰਾਣੇ ਪ੍ਰਧਾਨ ਜੀ ਦੇ ਨਾਲ ਗਊਸ਼ਾਲਾ ਦੇ ਵਿੱਚ ਇੱਕ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਧਾਰਮਿਕ ਕੰਮ ਦੇ ਨਾਲ ਸ਼ੁਰੂਆਤ ਕੀਤੀ ਔਰ ਜਿਵੇਂ ਸਮਾਜ ਸੇਵਾ ਦੇ ਵਿੱਚ ਐਕਟਿਵ ਨੇ, ਮੈਨੂੰ ਪੂਰੀ ਉਮੀਦ ਹੈ ਕਿ ਇਹ ਸਾਲ ਜੋ ਹੈ ਸਾਰੇ ਸਾਲਾਂ ਤੋਂ ਉੱਤਮ ਜਾਏਗਾ।
ਸਿਲਾਈ ਸੈਂਟਰ ਸਾਡਾ ਬਹੁਤ ਅੱਛਾ ਚੱਲ ਰਿਹਾ ਹੈਗਾ। ਅਸੀਂ ਉਹਨੂੰ ਕੈਰੀ ਫਾਰਵਰਡ ਕਰਾਂਗੇ, ਉਹਦੇ ਵਿੱਚ ਹੋਰ ਐਡਮਿਸ਼ਨਸ ਲੈ ਕੇ ਆਵਾਂਗੇ ਅਤੇ ਕੁਛ ਹੋਰ ਉਹਨਾਂ ਦੇ ਵਾਸਤੇ ਨਵੇਂ ਨਵੇਂ ਪ੍ਰੋਜੈਕਟਸ ਲੈ ਕੇ ਆਵਾਂਗੇ ਕਿ ਉਹ ਕੀ ਸਿੱਖ ਸਕਦੇ ਆ, ਆਪਣੇ ਪੈਰਾਂ 'ਤੇ ਕਿਵੇਂ ਖੜ੍ਹੀ ਹੋ ਸਕਦੀ ਕੁੜੀਆਂ। ਬਾਕੀ ਪ੍ਰਧਾਨ ਜੀ ਨੇ ਜੋ ਸੇਵਾ ਦਿੱਤੀ ਹੈ, ਸਾਰੇ ਸੰਮਤੀ ਨਾਲ ਉਸ ਸੇਵਾ ਦੇ ਵਿੱਚ ਅਸੀਂ ਲੱਗੇ ਰਹਾਂਗੇ ਅਤੇ ਸਾਲ ਬਹੁਤ ਅੱਛਾ ਜਾਏਗਾ ਸਾਡਾ।
ਅੱਜ ਆਪਾਂ ਸਾਰੇ ਮੈਂਬਰਾਂ ਦੇ ਨਾਲ ਸ਼ੰਟੀ ਜੀ ਨੂੰ ਹੀ ਸਾਲ ਦਾ ਪ੍ਰਧਾਨ ਬਣਾਇਆ ਚੌਵੀ ਦਾ। ਸਾਰੇ ਗਗਨ ਖੁਰਾਨਾ ਜੀ, ਇਹਨਾਂ ਦੇ ਨਾਲ ਮਿਲ ਕੇ, ਇਹਨਾਂ ਨੇ ਵੀ ਆਸ਼ਵਾਸਨ ਦਿੱਤੇ ਵੀ ਸਾਰੇ ਰਲ ਮਿਲ ਕੇ ਸਾਰਿਆਂ ਨੂੰ ਨਾਲ ਰੱਖ ਕੇ ਹੀ ਕਲੱਬ ਨੂੰ ਕਾਫੀ ਉਚਾਈਆਂ 'ਤੇ ਗਿਣਵੇ ਸੂ, ਅੱਛੇ ਅੱਛੇ ਕੰਮ ਕਰੇ ਸੂ।
ਕੁਛ ਕੰਮ ਇਹੋ ਜਿਹੇ ਜਿਹੜੇ ਤੁਸੀਂ ਪ੍ਰਧਾਨਗੀ ਦੇ ਵਿੱਚ ਨਹੀਂ ਕਰ ਸਕੇ, ਹੁਣ ਸ਼ੰਟੀ ਜੀ ਦੇ ਉਸ ਤੁਸੀਂ ਤੁਹਾਡੀ ਇੱਛਾ ਹੋਵੇ ਕਰਨ ਦੀ?
ਹਾਂ, ਇੱਕ ਹਿਮਾਚਲ ਦਾ ਟੂਰ ਰਹਿ ਗਿਆ ਸੀ। ਇੱਕ ਕਲੱਬ ਦਾ ਜਿਹੜਾ ਅੰਦਰਲਾ ਹਾਲ ਹੈ, ਇਹਨੂੰ ਬਹੁਤ ਖੂਬਸੂਰਤ ਬਣਾਉਣਾ ਹੈ, ਪਿੱਛੇ ਲਾਅਨ ਨੂੰ ਖੂਬਸੂਰਤ ਬਣਾਉਣਾ ਹੈ, ਜਿੰਮ ਨੂੰ ਵੀ ਬਹੁਤ ਅੱਛਾ ਬਣਾਉਣਾ ਹੈ ਅਤੇ ਕਲੱਬ ਨੂੰ ਬਹੁਤ ਖੂਬਸੂਰਤ ਬਣਾ ਦੇਣਾ ਇਹਨਾਂ ਪੰਜ ਚਾਰ ਮਹੀਨਿਆਂ 'ਚ। ਸਮਾਜਿਕ ਕਾਰਜ ਵੀ, ਕਲੱਬ ਦਾ ਵੀ, ਜਿਹੜੇ ਮਸ਼ੀਨਾਂ ਅਸੀਂ ਚਲਾ ਹੀ ਰਹੇ ਹਾਂ, ਜਿਹੜੇ ਵੰਡ ਰਹੇ ਹਾਂ, ਟਰਾਈਸਾਈਕਲ ਵੰਡੇ ਆ, ਮਸ਼ੀਨਾਂ ਵੰਡੀਆਂ ਲੜਕੀਆਂ ਨੂੰ, ਉਹ ਤਾਂ ਚੱਲ ਹੀ ਰਿਹਾ ਸਾਡਾ।
ਠੀਕ ਹੈ ਜੀ।
ਅਤੇ ਹੁਣ ਬਲੱਡ ਬੈਂਕ ਦਾ ਵੀ ਲਾਉਣਾ ਨਾਲ ਦੀ ਨਾਲ।
ਠੀਕ ਹੈ।
ਸਾਰੇ ਅੱਛੇ ਕੰਮ ਕਰਾਂਗੇ ਸਾਰਿਆਂ ਦੀ ਸਲਾਹ ਨਾਲ।
ਐਕਸ਼ਨ ਪੰਜਾਬ ਵੈਬ ਨਿਊਜ਼ ਦੇ ਲਈ ਰਾਜਪੁਰਾ ਤੋਂ ਗੁਰਪ੍ਰੀਤ ਧੀਮਾਨ ਦੀ ਰਿਪੋਰਟ।